ਕਾਕਾ, ਗੱਲ ਸੁਣ।
ਓਏ ਆਇਆ ਬਾਪੂ।
ਉਹ ਯਾਰ, ਵਿਆਹ ਦਾ ਖਰਚਾ ਲਿਖਾਏਗਾ।
ਵਿਆਹ ਦਾ ਖਰਚਾ ਬਾਪੂ ਐ ਕਿ ਚਾਰ ਲੱਖ ਤੂੰ ਲਿਖ ਲੈ ਕੈਟਰਿੰਗ।
ਚਾਰ ਲੱਖ ਕੈਟਰਿੰਗ ਦਾ।
ਹਾਂ, ਤੇ ਡੇਢ ਲੱਖ ਲਿਖ ਲਾ ਤੂੰ ਡਾਂਸਰਾਂ ਦਾ।
ਡਾਂਸਰਾਂ ਦਾ ਡੇਢ ਲੱਖ, ਵਧੀਆ ਹੋਣੀਆਂ ਚਾਹੀਦੀਆਂ ਈ।
ਓਏ ਬਾਪੂ, ਉਹੀ ਜਿਹੜੀਆਂ ਸਰਪੰਚ ਦੇ ਵਿਆਹ ਜਾਈਆਂ ਸੀ।
ਉਹ ਠੀਕ ਠੀਕ ਆ, ਉਹ ਸੋਹਣੀਆਂ ਨੇ।
ਆਹੋ, ਤੇ ਲੱਖ ਤੂੰ ਲਿਖ ਲਾ ਸਜਾਵਟ ਦਾ।
ਲੱਖ ਸਜਾਵਟ ਦਾ।
ਹਾਂ।
ਲੈ ਬਾਪੂ, ਪ੍ਰਚਾਰਕ ਵੀ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਤੇ ਵੀਰ ਜੀ ਤੇਰਾ।
ਬਹੁ ਭਾਈ ਸਾਹਿਬ ਜੀ।
ਹਾਂਜੀ।
ਭਾਈ ਸਾਹਿਬ, ਕੀ ਭੇਟਾ ਲੈਂਦੇ ਜੋ?
ਗਿਆਰਾਂ ਸੌ ਵੀ ਭੇਟਾ ਲਈ ਜੀ ਵੀਰ ਜੀ।
ਗਿਆਰਾਂ ਸੌ? ਯਾਰ, ਗਿਆਰਾਂ ਸੌ ਤੂੰ ਸ਼ਰਮ ਨੂੰ ਹੱਥ ਮਾਰ, ਗਿਆਰਾਂ ਸੌ ਰੁਪਈਆ।
ਠੀਕ ਆ ਬਾਪੂ, ਠੀਕ ਆ ਬਾਪੂ, ਠੀਕ ਆ।
ਵੀਰ ਜੀ, ਪੂਰੀ ਜਾਇਜ਼ ਆ, ਚਾਰ ਪੰਜ ਸਿੰਘ ਹੋਣੇ, ਸਾਰਿਆਂ ਕੀਰਤਨ ਕਰਨਾ, ਜਾਇਜ਼ ਆ ਪੂਰੀ।
ਨਹੀਂ ਨਹੀਂ ਯਾਰ, ਚਾਰ ਪੰਜ ਸੌ ਬੜਾ ਵਾ।
ਚਲੋ, ਜਿਹੜਾ ਚਾਰ ਪੰਜ ਸੌ ਚ ਹੁੰਦਾ ਫਿਰ ਤੁਸੀਂ ਉਹ ਕਰ ਲਓ।
ਉਹ ਯਾਰ, ਹੋਰ ਕਿਸੇ ਨੂੰ ਫੋਨ ਕਰ ਲੋ ਓਏ।
ਉਹ ਨਹੀਂ ਬਾਪੂ, ਠੀਕ ਆ ਗਿਆਰਾਂ ਸੌ।
ਉਹ ਨਹੀਂ ਯਾਰ, ਚਾਰ ਪੰਜ ਸੌ ਬਥੇਰੇ ਨੇ, ਇੱਥੇ ਬਥੇਰੇ ਮਿਲ ਜਾਂਦੇ ਆ।
ਬਾਪੂ, ਫਿਰ ਇਹਦੇ ਨਾਲੋਂ ਚੰਗਾ ਤੇ ਅਸੀਂ ਸਿੰਗਰ ਬਣ ਜੰਨੇ ਆ।
ਬਾਪੂ, ਰਹਿਣ ਤੇ ਛੱਡ ਗਾ, ਆਪਾਂ ਨੀ ਕੀਰਤਨ ਕੁਰਤਨ ਸਿੱਖਣਾ।
ਅਸੀਂ ਚੱਲੇ ਬਾਪੂ, ਅਸੀਂ ਨਹੀਂ ਕਰਨਾ।
ਸਿੰਗਰ ਬਣ ਜਾਣੇ ਆਪਾਂ। ਉਹ ਰਹਿ ਉਹ ਠੀਕ ਆ, ਇੱਥੇ ਗਿਆਰਾਂ ਸੌ ਨਹੀਂ ਮਿਲਣ ਡਿਆ, ਉੱਥੇ ਡੇਢ ਡੇਢ ਦੋ ਦੋ ਲੱਖ ਮਿਲ
ਯਾਰ, ਤੁਹਾਡੀ ਮੱਤ ਮਾਰੀ ਗਈ ਆ।
ਬਾਪੂ, ਉਹਨਾਂ ਨੇ ਵੀ ਆਪਣੇ ਪਰਿਵਾਰ ਪਾਲਣੇ ਹੁੰਦੇ ਆ।
ਜਾਣਾ ਵਾ।
ਵੀਰ ਜੀ, ਬੱਚੇ ਤੁਹਾਡੇ ਬਿਲਕੁਲ ਸਮਝਦਾਰ ਆ, ਜਾਇਜ਼ ਆ ਗੱਲ ਉਹਨਾਂ ਦੀ।
ਉਹ ਚੱਲੋ ਚੱਲੀਏ ਆਪਾਂ ਵੀ। ਆਇਆ।
ਜਿਹੜਾ ਤੁਸੀਂ ਡੇਢ ਲੱਖ ਰੁਪਈਆ ਦੇਂਦੇ ਜੇ, ਉਹ ਇਸੇ ਇਸ ਤੁਸੀਂ ਵਿਆਹ ਕਰ ਸਕਦੇ ਜੇ।
ਤੁਹਾਡਾ ਕੰਮ
ਨਾਲ ਤੁਹਾਡੇ ਇਹਨਾਂ ਕਾਰਨਾਂ ਕਰਕੇ ਕੋਈ ਅੱਜ ਸਿੱਖ ਕੌਮ ਦੇ ਵਿੱਚ ਪ੍ਰਚਾਰਕ ਤੇ ਕੀਰਤਨੀਆ ਨਹੀਂ ਬਣਦਾ ਤੁਹਾਡੇ, ਕਿਉਂਕਿ ਉਹਨਾਂ ਦੇ ਵੀ ਸਿ- ਬੱਚੇ ਹੁੰਦੇ ਆ, ਉਹਨਾਂ ਆਪਣੇ ਬੱਚੇ ਪਾਲਣੇ ਆ। ਜੇ ਮੇਰੀ ਗੱਲ ਤੁਹਾਨੂੰ ਮਾੜੀ ਲੱਗੀ ਹੋਏ ਤਾਂ ਮਾਫੀ ਚਾਹੁੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲਿਆ।